ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਪਸ਼ੂ ਤਾਂ ਬਾਈ ਦੇ 5 ਐਨੀਮਲ ਸੀਗੇ, ਪਰ ਤਿੰਨ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ, ਇੱਕ ਲੈ ਗਏ ਆ ਤੇ ਦੋ ਅੰਦਰ ਖੜੀਆਂ ਜੀ। ਇਸ ਘਰੋਂ ਬਹੁਤ ਵਪਾਰੀ ਵੀਰ ਵੀ ਪਸ਼ੂ ਲੈ ਕੇ ਜਾਂਦੇ ਕਿਉਂਕਿ ਮੁੱਲ ਰੇਟ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ। ਦੋਵਾਂ ਦੀ ਡਿਟੇਲ ਆਪਾਂ ਪੁੱਛ ਲੈਂਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ ਵੀਰੇ, ਆਪਾਂ ਨੂੰ ਤਹਿਸੀਲ ਵੀ ਮੋਗਾ ਹੀ ਪੈਂਦੀ ਹੈ।
ਠੀਕ ਆ ਜੀ। ਤੇ ਪਸ਼ੂ ਤਾਂ ਵੱਧ ਸੀਗੇ, ਸੇਲ ਹੋ ਗਏ ਜੀ ਤਿੰਨ ਫਿਰ?
ਪਸ਼ੂ ਤੜਕੇ ਪੰਜ ਸੀ ਬਈ, ਤੈਨੂੰ ਫੋਨ ਲਾਇਆ ਸੀਗਾ ਕਿ 8 ਵਜੇ ਆਪਾਂ, ਤੇ ਦੋ ਉਹ ਵੀਰ ਵੇਚਣ ਵਾਲੇ ਬੰਦੇ ਲੈ ਗਏ ਆਪਣੇ ਇੱਧਰ ਕਾਲਗੇ ਵਾਲੇ ਪਿੰਡ ਦੇ ਆ, ਇੱਕ ਮਹਿਰੋਂ ਦੇ ਬੰਦੇ ਲੈ ਗਏ, ਉਹ ਹੁਣੇ ਚੜਾ ਕੇ ਲਗਾਏ, ਤੂੰ ਆਇਆ ਉਦੋਂ ਹੀ ਲਗਾਏ ਆ।
ਠੀਕ, ਹਾਂਜੀ। ਠੀਕ ਆ ਜੀ।
ਆਹ ਦੋ ਪਸ਼ੂ ਰਹਿ ਗਏ।
ਠੀਕ ਆ ਜੀ। ਤੇ ਆਪਾਂ ਜਿਹੜੀ 2 ਕੁ ਦਿਨ ਪਹਿਲਾਂ ਵੀਡੀਓ 6 ਨਗਾਂ ਦੀ ਬਣਾਈ ਸੀ, ਉਹ ਵੀ ਸੇਲ ਹੋ ਗਏ ਸੀ?
ਉਹ ਵੀ ਬਈ ਸੇਲ ਹੋ ਗਏ ਸੀਗੇ, ਉਹ ਮਾਣੂਕੇ ਉੱਠ ਗਏ ਸੀ, ਦੋ ਗਾਂਆਂ ਵੇਚਣ ਵਾਲੇ ਬੰਦੇ ਲਗਾਏ ਸੀ। ਉਹ ਦੋ ਕਾਲਗੀ ਵਾਲੇ ਬੰਦੇ ਉੱਦੇ ਵੇਚਣ ਵਾਲੇ ਲਗੇ ਸੀ, ਅੱਜ ਫੇਰ ਲੈ ਗਿਆ।
ਠੀਕ ਆ ਜੀ। ਠੀਕ ਆ ਜੀ।
ਦੋ ਐ ਪਾਸੇ ਦੇ ਉੱਠ ਗਈਆਂ।
ਠੀਕ ਆ ਜੀ। ਤੇ ਦੋ ਰਹਿ ਗਏ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ।
ਹਾਂ,
ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜਾ ਸੂਆ ਏ, ਆਪਾਂ ਇੱਥੋਂ ਆਪਦੇ ਪਿੰਡੋਂ ਹੀ ਗਾਂ ਲਈ ਵੀ ਆ ਇਹ, ਜਿਹਨੇ ਪਲੂਣ ਨੇ ਦੁੱਧ ਦਿੱਤਾ 22 ਕਿੱਲੋ ਇਹਨੇ, ਤੇ 10 ਦਿਨਾਂ ਦੀ ਕੱਚੀ ਆ, ਕੱਦ ਦੀ ਪੂਰੀ ਵੱਡੀ ਆ, ਜਾਣੀ ਸਾਰੇ ਪਾਸਿਓਂ ਗਾਂ ਚੰਗੀ ਆ, ਵੱਡੀ ਵਹਿੜ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਤੇ ਜਾਊ ਬਾਈ ਪਲੱਸ ਬਈ ਐਕਸੀਅਰ?
ਜਾਊਗੀ ਬਈ, ਏਡੀ ਗਾਂ ਨੇ ਦਿੱਤਾ ਦਊ ਕਿਹੜੀ, ਤੂੰ ਆਪ ਹੀ ਤੈਨੂੰ ਦਿਸੀ ਜਾਂਦਾ ਗਾਂ ਹੈ ਕਿੱਡੀ ਆ,
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਮੱਝਾਂ ਜਿੱਡੀ ਗਾਂ, ਵੱਡੀਆਂ ਜਿੱਡੀ।
ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ, ਪੂਰੇ ਹੈਵੀ ਢਾਂਚੇ ਦੀ ਤੇ ਚੰਗੇ ਕੱਦ ਕਾਠ ਦੀ ਗਾਂ ਏ। ਪਹਿਲੇ ਸੂਏ ਬਾਈ ਦੱਸਦਾ, ਮਾਲਕਾਂ ਨੇ ਦੱਸਿਆ ਕਿ 22 ਕਿਲੋ ਦੁੱਧ ਦਿੱਤਾ ਵਾ, ਐਗਤੀਅਰ ਪਲੱਸ ਦੀ ਉਮੀਦ ਆ। ਬਾਕੀ ਵਜਨ ਵੁਜਨ ਵਾਲੀ ਫੁੱਲ ਆ ਜੀ। 10 ਤੋਂ 12 ਦਿਨਾਂ ਦੀ ਲਗਭਗ ਕੱਚੀ ਆ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਜਿੰਨੀਆਂ ਵਾਲਟਿਲਾਂ ਸਾਰੀਆਂ ਕੱਢ ਕੇ ਸੋਹਣਾ ਹਵਾਨਾ ਖਿੱਚਦੇ ਆ ਤਾਂ ਰਬੜ ਵਾਂਗੂ ਵੱਧਦਾ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ। ਝੂਲ ਝੂਲ ਦੇਖ ਸਕਦੇ ਹੋ, ਸਾਰੀਆਂ ਵਾਲਟਿਲਾਂ ਕੱਢ ਕੇ ਸੋਹਣਾ ਥਣ, ਹੱਥੀ ਚਵਾਈ ਵਾਲਾ ਜੀ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ, ਫੇਸ ਕੁਆਲਿਟੀ ਤੇ ਰੰਗ ਰੂਪ ਦੀ ਚੰਗੀ ਆ ਜੀ।
ਥਣ ਬਹੁਤ ਚੰਗਾ ਲੱਗਾ ਬਈ ਗਾਂ ਨੂੰ।
22 ਕਿਲੋ ਦੁੱਧ ਕੋਈ ਬਾਹਲਾ ਨਹੀਂ, ਦਿਨਾਂ ਤੇ ਆ ਕੇ ਫੁੱਲ ਸੋਹਣਾ ਹਵਾਨਾ ਤਿਆਰ ਕੀਤਾ ਹੋਊਗਾ ਜੀ। ਤੇ ਬਈ ਸੀਮਨ ਤਾਂ ਨਹੀਂ ਦੱਸਿਆ ਮਾਲਕ ਨੇ?
ਨਾ ਬਈ, ਆਪਾਂ ਉਹ ਚੀਜ਼ ਪੁੱਛਦੇ ਵੀ ਨਹੀਂ, ਐਵੇਂ ਆਪਾਂ ਝੂਠ ਮਾਰੀ ਅੱਗੇ ਬਈ ਗਲਤ ਆ ਗੱਲ।
ਠੀਕ ਆ ਜੀ।
ਹਾਂ, ਅਸੀਂ ਆਪਾਂ ਤਾਂ ਬਈ ਥਣ ਲੇਵਾ ਪਸ਼ੂ ਦਾ ਵੇਖਣਾ ਹੁੰਦਾ, ਆਪਾਂ ਤਾਂ ਦੁੱਧ ਵੀ ਅਗਲੇ ਦਾ ਵੱਧ ਵੀ ਕਹਿ ਦਿੰਦੇ, ਆਪਾਂ ਜਿਹੜੀ ਆਪਾਂ ਨੂੰ ਤੱਕ ਆਪਾਂ ਉਹ ਚੀਜ਼ ਕਹਿੰਦੇ ਹੁੰਦੇ ਆ।
ਤੇ ਜਿਹੜੇ ਠੀਕ ਆ ਜੀ। ਠੀਕ ਆ ਜੀ। ਤੇ ਥਣਾ ਥੁਣਾ ਦੀ ਓਕੇ ਹੋ ਜਮਾ ਜੀ?
ਹਾਂ, ਥਣਾਂ ਦੀ ਓਕੇ ਹੋਊ ਜਿਹੜੀ ਚੀਜ਼ ਵੇਖਣ ਵਾਲੀ ਆ।
ਠੀਕ ਆ ਜੀ।
ਕਿਉਂ ਸੀਮਨ ਬਈ ਆਪਾਂ ਪੁੱਛ ਲਈਏ ਅਗਲਾ ਝੂਠ ਮਾਰਦੇ, ਗਾਂ ਆਪਾਂ ਝੂਠ ਮਾਰਦੇ, ਅਗਲਾ ਕਾਹਨੂੰ ਲਾਂਭਾ ਦੇਈ ਜਾਵੇ, ਉਹ ਗੱਲ ਕਹਿਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਸਹੀ ਗੱਲ ਆ, ਸਹੀ ਗੱਲ ਆ,
ਜਿੰਨੀ ਕੁ ਗੱਲ ਪਤਾ ਆਪਾਂ ਉਨੀ ਕੁ ਕਰਦੇ ਹੁੰਦੇ ਆ, ਬਾਹਲੀ ਲੰਮੀ ਚੌੜੀ ਆਪਾਂ ਖੇਡ ਨਹੀਂ ਖੇਡਦੇ।
ਸਹੀ ਗੱਲ ਹੈ ਜੀ। ਉਹ ਅੱਗੇ ਕਰਮਾਂ ਦਾ ਜੇ ਸੀਮਨ ਚੰਗਾ ਲੱਗਿਆ ਹੋਇਆ, ਜਿਹੜਾ ਵੀਰ ਲੈ ਕੇ ਜਾਊ ਉਹਦੇ ਕਰਮਾਂ ਦੀ ਆ।
ਹਾਂ ਹਾਂ, ਜਿਹੜੀ ਗੱਲ ਆ ਵਹਿੜ ਵੱਡੀ ਆ, ਕੱਦ ਵਾਲੀ ਆ, ਉਹ ਆਪਾਂ ਜ਼ਰੂਰ ਕੋਈ ਵੀ ਬੰਦਾ ਦਿਸੀ ਜਾਂਦੀ ਉਹ ਕੈਮਰੇ 'ਚ ਵੀ ਦਿਖ ਜੀ ਵੀ ਕਿੱਥੇ ਆਉਂਦੀ ਆ।
ਹਾਂਜੀ, ਉਹ ਜਿਹੜਾ ਵੀਰ ਆਊਗਾ ਉਹਨੂੰ ਵੀ ਪਤਾ ਲੱਗੂਗਾ ਕਿ ਬਾਈ ਦੇ ਦੇਖ ਲਓ ਮੋਢੇ ਤੇ ਕਰਾਉਂਦੀ ਆ। ਬਾਕੀ ਝੋਲ ਝੂਲ ਬਹੁਤ ਆ, ਮੇਨ ਗੱਲ ਆ ਜੀ ਥਣ ਬਹੁਤ ਚੰਗਾ, ਹੱਥੀਂ ਚਵਾਈ ਵਾਲਾ ਮੱਝਾਂ ਵਰਗਾ ਥਣ ਇੱਕ ਹਿਸਾਬ ਦਾ। ਤੇ ਥਣਾਂ ਥੁਣਾਂ ਦੀ ਬਾਈ ਕਹਿੰਦਾ ਜਮਾ ਡਨ ਹੋਊਗੀ, ਆਪਣੀ ਗਾਰੰਟੀ ਆ।
ਹੋ ਜਾ
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਮੁੱਲ ਬਾਈ ਜਮਾ ਇਹਦਾ ਜਾਇਜ਼ ਆ।
ਬਾਈ, ਤਿਆਰ ਹੋਈ ਗਾਂ ਦਾ 65,000 ਦੀ, ਤੈਨੂੰ ਵੀ ਪਤਾ ਦਿਸੀ ਜਾਂਦੀ ਆ ਗਾਂ
ਸਹੀ ਗੱਲ ਆ ਜੀ, ਤਿਆਰ ਹੋਈ 10 ਦਿਨ ਸਾਂਭੇ ਤਾਂ ਚਾਰ ਪੈਸੇ ਫੁੱਲ ਦੇਣ ਵਾਲੀ ਹੈ ਜੀ।
ਸਾਂਭਣ ਵਾਲੀ ਆ ਗਾਂ। ਹਾਂ, ਪਰ ਜਿਹੜਾ ਅੱਜ ਫਿਕਸ ਭਾਅ ਹੋਣਾ ਆਪਣਾ ਉਹ ਮੁੱਲ ਨਹੀਂ ਹੁੰਦਾ, 52,000 ਦੀ ਦੇਵਾਂਗੇ, 1000 ਛੋੜ 51 ਲੈਣਾ ਬਈ।
ਠੀਕ ਆ ਜੀ, ਬਿਲਕੁਲ ਜਾਇਜ਼ ਮੁੱਲ ਆ।
ਹਾਂ,
ਜਿਹਦੇ ਤਿਆਰ ਹੋ ਗਈ ਉਹਦੇ 65,000 ਦੀ ਮਾਮੂਲੀ ਗੱਲ ਹੀ ਆ, ਕਿਉਂਕਿ 22 ਕਿਲੋ ਪਲੱਸ ਦੇਣਾ ਜੀ ਇਹਨੇ।
ਵੱਡੀ ਗਾਂ ਹੈ,
ਅੱਜ ਦਾ ਮੁੱਲ ਬਾਈ ਕਹਿੰਦਾ ਮੁੱਲ 52,000, 1000 ਰੁਪਿਆ ਛੋੜ, 51,000 ਦੀ ਹਾਂ ਨਾ ਏ। ਬਾਕੀ ਥੋੜੀ 100-200 ਛੋੜ ਹੋ ਜੂਗੀ ਉਹਦੇ ਚੋਂ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ।
ਐ ਪੂਰੀ ਚੌੜੀ ਆ, ਪਿੱਛੋਂ ਵੀ ਪਿੱਠ ਪੁੜੇ ਦੀ ਐ ਨਹੀਂ ਛੋਟੀ ਜੀ ਆ,
ਪੂਰੇ ਵਜਨ ਵਾਲੀ ਗਾਂ ਏ, ਕੋਈ ਲਿੱਸੀ ਫਿੱਕੀ ਨਹੀਂ ਜੀ, ਕੱਦ ਕਾਠ ਤੇ ਵਜਨ ਵਾਲੀ ਗਾਂ ਏ। 22 ਕਿਲੋ ਦੁੱਧ ਕੋਈ ਬਾਹਲਾ ਨੀ ਗਾ, ਜਿਹੜੇ ਹਿਸਾਬ ਨਾਲ ਹਵਾਨੇ ਚੋਂ ਝੋਲ ਝੂਲ ਪਈ ਆ। 2 ਨੰਬਰ, ਇਹ ਜਰਸੀ ਦੀ ਕੀ ਡਿਟੇਲ ਆ ਜੀ?
ਇਹ ਵੀ ਲੋਕਲੀ ਜਰਸੀ ਖਰੀਦੀ ਆ, ਅੱਜ ਹੀ ਇਹ ਆਈ ਆ ਬਾਈ, ਅੱਜ ਤੜਕੇ ਸੁਬਾਹ ਹੀ ਆਈ ਆ ਆਪਣੇ ਘਰੇ।
ਠੀਕ ਆ ਜੀ, ਠੀਕ ਆ ਜੀ,
ਦੋਵਾਂ ਨਗਾਂ ਦੀ ਭਾਰ ਪਿੱਛੇ ਦੀ ਸਾਰੇ ਕਾਹੇ ਦੀ ਫੁੱਲ ਗਾਰੰਟੀ ਹੋਊਗੀ, ਠੀਕ ਆ ਨਾ, ਤਸੱਲੀ ਕਰਕੇ ਲਿਜਾਵੇ ਇੱਥੋਂ ਆਪਣਾ ਵੀਰ ਕੋਈ ਵੀ ਆ।
ਠੀਕ ਆ ਜੀ, ਠੀਕ ਆ ਜੀ, ਸਹੀ ਗੱਲ ਆ ਜੀ।
ਤੇ ਦੂਜਾ ਸੂਆ ਸੂੰਦੀ ਆ, 6 ਦੰਦ ਮੂੰਹ ਤੋਂ ਆ।
ਠੀਕ ਆ ਜੀ, ਠੀਕ ਆ ਜੀ,
ਪਲੂਨ ਦਾ ਦੁੱਧ ਦਿੱਤਾ ਤਾਂ ਦੱਸਿਆ ਉਹਨਾਂ ਨੇ 17 ਕਿਲੋ, ਪਰ ਆਪਾਂ 15 ਕਿਲੋ ਤੱਕ ਕੇ ਲਈ ਆ।
ਠੀਕ ਆ ਜੀ।
ਹਾਂ,
ਇੱਕ ਯਾਰ ਜਾਣੀ 17-18 ਦਾ ਦੇਊਗੀ।
17-18 ਕਿਲੋ ਦਊਗੀ, ਜਾਤ ਵਾਲੀ ਆ, ਕੱਦ ਵਜਨ ਵਾਲੀ, ਸਾਰਾ ਕੁਝ ਚੰਗਾ ਹੈ।
ਠੀਕ ਆ, ਪੰਜਾਬ ਵਾਲੀ ਜਰਸੀ ਆ ਜਿਹੜੀ ਮੇਨ ਗੱਲ ਆ।
ਇਹਦੇ ਜਿੱਦ ਕੋਈ ਆ ਉਹ ਵੀ ਤੈਨੂੰ ਬਰਾਬਰ ਲਾ ਕੇ ਵੀ ਵਿਖਾ ਦਿੰਦੇ ਆ।
ਸਹੀ ਗੱਲ ਆ, ਮੇਨ ਗੱਲ ਆ ਪੰਜਾਬ ਵਾਲੀ ਜਰਸੀ ਆ, ਕੋਈ ਛੋਟੀ ਨਹੀਂ ਵੱਡੀ ਫੁੱਲ ਆ, ਮੂੰਹ ਤੋਂ 6 ਦੰਦ ਆ ਜੀ, ਫੁੱਲ ਕੱਦ ਕਾਠ ਤੇ ਵਜਨ ਵਾਲੀ ਆ। ਬਾਈ ਕਹਿੰਦਾ ਮਾਲਕਾਂ ਨੇ ਤਾਂ 17 ਕਿਲੋ ਦੱਸਿਆ ਸੀਗਾ, ਪਰ ਆਪਾਂ 15 ਕਿਲੋ ਮੰਨ ਕੇ ਲਈ ਆ ਤੇ ਐਤਕੀ ਯਾਰ 17 ਕਿਲੋ ਦੇਊਗੀ, ਕਿਉਂਕਿ ਹਵਾਨਾ ਚੰਗਾ, ਕੱਦ ਕਾਠ ਚੰਗਾ, ਝੋਲ ਝੂਲ ਬਹੁਤ ਹਵਾਨੇ 'ਚ, ਥਣ ਮੇਨ ਗੱਲ ਆ ਚੰਗਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਕੋਈ ਵਾਧੂ ਸ਼ਾਖ ਨਹੀਂ, ਐਨ ਬੇਰਾਂ ਵਰਗੇ ਥਣ ਪਏ ਆ ਜੀ।
ਬਾਕੀ ਪੂਰੀ ਪਲੀ ਵੀ ਐ ਨੀ ਲੱਸੀ ਲਾਵੀਂ ਜੀ ਆ।
ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਫੁੱਲ ਵਜਨ ਤੇ ਕੱਦ ਕਾਠ ਵਾਲੀ। ਕਿੰਨੇ ਦਿਨ ਲੈ ਜੂ ਬਈ ਹਜੇ?
ਦਿਨ 10 ਪਏ ਵੀਰੇ ਹਜੇ।
10 ਦਿਨ ਲੈ ਜੂ ਜੀ।
ਹਾਂਜੀ,
10 ਦਿਨਾਂ ਦੇ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ। ਤਿਆਰੀ ਹੁਣ ਵੀ ਚੰਗੀ ਆ ਜੀ, ਦੇਖ ਸਕਦੇ ਹੋ ਬੈਕ ਸਾਈਡ ਨੂੰ ਅੱਗੇ ਨੂੰ ਹਵਾਨੇ ਦੀ ਧੱਕ ਬਹੁਤ ਆ। ਮੂੰਹ ਤੋਂ 6 ਦੰਦ ਆ ਜੀ ਆ ਕੇ ਜੀ।
ਆਏ ਨਾ ਕੋਈ ਇੱਥੇ ਆ ਕੇ ਕਹਿ ਦੂ ਵੀ ਉਧਰਲੀ ਆ, ਆ ਕੇ ਬੰਦੇ ਦੀ ਰੂਹ ਖੁਸ਼ ਹੋਊਗੀ।
ਸਹੀ ਗੱਲ ਆ ਜੀ,
ਆਪਾਂ ਲਿਆਉਣੇ ਆ, ਉਧਰਲੀ ਗਾਂ ਵੀ ਆ ਜਾਂਦੀ ਉਹ 10।
ਸਹੀ ਗੱਲ ਆ ਬਈ ਤੁਹਾਡੀ, ਜਿਹੜਾ ਕਈ ਵਾਰ ਕੋਈ ਵੀਰੋ ਨਾ ਦੂਰੋਂ ਚੱਲ ਕੇ ਆਉਂਦਾ ਹੁੰਦਾ, ਆਪਾਂ ਇੱਥੇ ਵੀਡੀਓ 'ਚ ਕੁਝ ਹੋਰ ਕਹਿ ਦੇ, ਅੱਗੇ ਆਏ ਨੂੰ ਨਿਕਲੇ ਹੋਰ ਤੇ ਦੁੱਖ ਹੁੰਦਾ।
ਹਾਂ, 6 ਨੰਬਰ ਤੇ ਗਾਂ, 6 ਨੰਬਰ ਤੇ ਵਹਿੜ ਸੀਗੀ ਬਾਈ, ਆਪਾਂ ਪਿਛਲੀ ਵੀਡੀਓ 'ਚ ਪਾਈ ਸੀ।
ਹਾਂਜੀ, ਆਪਾਂ ਦੱਸ ਕੇ ਦਿੱਤੇ।
ਆਪਾਂ ਦੱਸਤਾ ਹੈਗਾ ਵੀ ਬਾਈ ਇਹ ਗਾਂ ਆਪਾਂ ਲਈ ਵਪਾਰੀ ਵੀਰ ਤੋਂ ਆ, ਪਰ ਵੀ ਢਾਂਚੇ ਦੀ ਪੂਰੀ ਉੱਤੋਂ ਉਹ ਵੀ ਸੀਗੀ ਚੰਗੀ ਵੀ, ਪਰ ਹੈ ਉਧਰਲੀ ਗਾਂ ਸੀ ਉਹ, ਆਪਾਂ ਦੱਸਤਾ ਹੈਗਾ।
ਹਾਂਜੀ, ਚੰਗੀ ਸੀਗੀ। ਸਹੀ। ਉਹ ਜਿਵੇਂ ਛੋਟੀਆਂ ਗਾਂ, ਉਹ ਵੀ ਨਹੀਂ ਛੋਟੀ ਸੀਗੀ, ਚੰਗੀ ਸੀ, ਪਰ ਜਦੋਂ ਆਈ ਆ ਉਧਰ ਆਪਾਂ ਸਹੀ ਗੱਲ ਦੱਸ ਕੇ ਦਿੱਤੀ ਆ।
ਹਾਂ ਹਾਂ,
ਤੇ ਆਹ ਫੁੱਲ ਵਜਨ ਵਾਲੀ ਆ, ਪੰਜਾਬ ਵਾਲੀ ਜਰਸੀ ਆ। ਬਾਕੀ ਜਦੋਂ ਤੁਸੀਂ ਆ ਕੇ ਵੇਖੋਗੇ ਤੇ ਤੁਹਾਨੂੰ ਪਤਾ ਲੱਗੂ, ਇੰਨੀ ਰਾਜੀ ਤਾਂ ਹਿਮਾਚਲ ਵਾਲੀ ਜਰਸੀ ਹੁੰਦੀ ਨੀ ਗੀ।
ਉਹਦਾ ਦਿਸੀ ਜਾਂਦਾ ਵੀਰੇ।
ਸਹੀ, ਫੇਸ ਕੁਆਲਿਟੀ ਸੋਹਣੀ ਆ, ਮੇਨ ਗੱਲ ਛੇ ਦੰਦ ਆ। ਤੇ ਇਹਦਾ ਜਮਾ ਜਾਇਜ਼ ਫਿਕਸ ਮੁੱਲ ਬਾਈ?
ਮੁੱਲ ਤਾਂ ਵੀਰੇ ਕਰਾਉਣ ਨੂੰ ਭਾਣਾ 50 ਕਰਾ ਲਾ, ਵਿਕ ਤਾਂ ਵੀ ਜਾਣਾ, ਐ ਨਹੀਂ ਵੀ ਰਹਿ ਜੂਗੀ ਇਹ ਵਿਕਣੋਂ, ਪਰ ਜਿਹੜਾ ਜੇਬ 'ਚ ਰੁਪਈਏ ਪਾਉਣੇ ਆ, 43,000 ਦੀ ਵੈੜ ਦੇਣੀ ਆ।
ਸਹੀ ਗੱਲ ਆ ਜੀ। ਹਾਂਜੀ, ਠੀਕ ਆ ਜੀ। ਹਾਂ ਨਾ ਜਿੱਦੇ ਤਿਆਰ ਹੋ ਗਈ ਉਹਦੇ ਵੀ ਜੀ 50 ਤੋਂ ਟੱਪੂਗੀ ਬਾਈ।
ਹਾਂ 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 ਨਾ, ਇਹ ਟੱਪ ਹੀ ਜਾਣੀ ਬਈ, ਇਹਦਾ ਇਹਨਾਂ ਟੱਪੂ ਟੱਪੂ ਗੜੀ ਬੱਚੀ ਦਾ ਦੇਖ,
ਸਹੀ ਗੱਲ ਹੈ ਜੀ। 43,000 ਦੀ ਬਾਈ ਕਹਿੰਦਾ ਹਾਂ ਨਾ ਏ, ਬਾਕੀ ਥੋੜੀ ਘਣੀ ਉਹਦੇ ਚੋਂ ਛੋੜ ਹੀ ਹੋਣੀ ਆ ਕੱਲੀ, ਮੁੱਲ ਬਾਈ ਦੇ ਜਾਇਜ਼।
ਉਹਦੇ ਜਿੱਡੀ ਆ, ਉਹਦੇ ਜਿੱਡੀ ਆਏ ਨੀ, ਉਹ ਛੋਟੀ ਹੋਊ
ਸਹੀ ਗੱਲ ਹੈ ਜੀ। ਦੇਖ ਲਓ, HF ਦੇ ਬਰੋਬਰ ਹੀ ਆਉਂਦੀ ਹੈ। ਇਹ ਜਰਸੀ ਆ, ਉਹ HF ਆ, ਫੁੱਲ ਆ, ਉਹ ਵੀ ਚੰਗੀ ਆ, ਇਹ ਵੀ ਚੰਗੀ ਆ, ਨਗ ਦੋਨੇ ਚੰਗੇ ਤੇ ਨਗ ਅੰਦਰਲੇ ਵੀ ਚੰਗੇ ਸੀ। ਜਿਹੜਾ ਤੁਹਾਨੂੰ ਝਾਤੀ ਮਰਾ ਦਿੰਨੇ ਆ, ਪਰ ਇਹ ਸੇਲ ਹੋ ਗਏ ਆ, ਬਾਈ ਲੈ ਕੇ ਜਾਣਗੇ, ਹੋਰ ਘੰਟੇ ਖੰਡ ਤੇ ਬਾਈ ਲੈ ਜਾਣਗੇ। ਤੇ 43,000 ਇਹ ਜਰਸੀ ਦਾ ਮੁੱਲ ਆ। ਇਹਦਾ ਬਾਈ ਕਿੰਨਾ ਸੀਗਾ HF?
ਇਹ ਬਈ। ਹਾਂਜੀ, ਨਹੀਂ ਉਹਦਾ 52 ਸੀਗਾ, 51 ਲੈਣਾ ਉਹਦਾ।
ਉਹਦਾ 53,000 ਰੁਪਇਆ ਆ, 51,000 ਦੀ ਹਾਂ ਨਾ ਇਹਦੀ ਹੈਗੀ। ਬਾਕੀ ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਹਦੀ 43,000 ਦੀ ਹਾਂ ਨਾ ਏ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਤੇ ਬਾਈ ਆਪਾਂ ਹੁਣ ਅਗਲਾ ਲਾਟ ਕਦੋਂ ਆ ਰਿਹਾ ਆਪਣਾ ਜੀ?
ਆਪਣੇ ਬਈ 10 ਗਾਂਆਂ ਆਉਣਗੀਆਂ 16 ਤਰੀਕ ਨੂੰ, ਕੋਈ ਮਰਜ਼ੀ ਭੈਣ ਭਰਾ ਆ ਸਕਦਾ।
ਠੀਕ ਆ ਜੀ। ਠੀਕ ਆ ਜੀ, ਤੜਕੇ ਤੋਂ ਲੈ ਕੇ।
ਹਾਂ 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 ਬਈ,
ਠੀਕ ਆ ਜੀ। ਕਈ ਵਾਰ ਕਿਸੇ ਕੋਈ ਵੀਰ ਫੋਨ ਲਾਉਂਦਾ, ਉਦੋਂ ਨੂੰ ਇਹ ਗਾਈਆਂ ਸੇਲ ਹੋ ਜਾਂਦੀਆਂ। ਤੇ 16 ਤਰੀਕ ਨੂੰ ਬਾਈ ਦੀਆਂ ਗਾਈਆਂ ਆਉਣਗੀਆਂ 10, ਫੋਨ ਲਾ ਕੇ ਬਾਈ ਨਾਲ ਕਨੈਕਟ ਕਰਕੇ ਆ ਸਕਦਾ। ਉਹਨਾਂ 'ਚੋਂ ਜਿਹੜੇ ਬਾਕੀ ਤੁਹਾਨੂੰ ਵੀਡੀਓ ਮਿਲ ਜੂਗੀ ਉਹਨਾਂ ਦੀ ਵੀ ਚੈਨਲ ਤੇ,
ਵੀਡੀਓ ਪਵਾਵਾਂਗੇ 16 ਤਰੀਕ ਨੂੰ ਬਈ ਯਾਰ।
16 ਤਰੀਕ ਨੂੰ ਵੀਡੀਓ ਵੀ ਮਿਲ ਜੂਗੀ।
ਹਾਂ,
ਜੇ ਬਿਨਾਂ ਵੀਡੀਓ ਤੋਂ ਵੀ ਆਉਣਾ ਤਾਂ ਵੀ welcome ਆ, ਬਾਈ ਕਹਿੰਦਾ ਆ ਕੇ ਲਿਜਾ ਸਕਦਾ।
ਉਹਨਾਂ ਦੇ ਸਾਰੀਆਂ ਇਹ ਭਾਲੀਆਂ ਹੀ ਹੋਣਗੀਆਂ, ਜਾਣੀ ਵਿੱਚ ਉਹਨਾਂ ਦੇ ਜਰਸੀ ਇੱਕ ਅੱਧੀ ਹੋਊਗੀ, ਗਾਂਆਂ ਡੱਬੀਆਂ ਤੇ ਕਾਲੀਆਂ ਹੋਣਗੀਆਂ।
ਮੁੱਲ ਇੰਨੇ ਕਾਲੀਆਂ ਹੀ ਹੋਣਗੀਆਂ ਜੀ। ਠੀਕ ਆ ਜੀ। ਠੀਕ ਆ ਜੀ। ਕੋਈ ਇੱਕ ਅੱਧੀ ਜਰਸੀ ਵੀ ਆ ਸਕਦੀ ਆ ਬਾਈ ਕਹਿੰਦਾ, ਪਰ ਡੱਬੀਆਂ ਤੇ ਕਾਲੀਆਂ। ਤੇ ਬਾਈ ਨਾਲ ਨੰਬਰ ਸਕਰੀਨ ਤੇ ਚੱਲਦਾ, ਨੋਟ ਕਰ ਲਿਓ ਤੇ ਕਨੈਕਟ ਕਰ ਸਕਦੇ ਜੀ। ਧੰਨਵਾਦ ਜੀ।